ਧੰਨ ਕਬੀਰ, ਜੈ ਕਬੀਰ। ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਤਸੰਗ ਸਮਾਗਮ 21 ਦਸੰਬਰ ਦਿਨ ਐਤਵਾਰ ਨੂੰ ਆਰਕੇ ਰਿਜ਼ੋਰਟ, ਅੱਡਾ ਕਾਨਵਾਂ, ਪਠਾਨਕੋਟ ਵਿਖੇ ਕਰਵਾਇਆ ਜਾ ਰਿਹਾ ਹੈ, ਜੋ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2:30-3 ਵਜੇ ਤੱਕ ਇਹ ਪ੍ਰੋਗਰਾਮ ਚੱਲੇਗਾ। ਸੋ ਸਮੂਹ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਸਮਾਗਮ ਦੀ ਰੌਣਕ ਨੂੰ ਵਧਾਉਣ ਲਈ ਜ਼ਰੂਰ ਪਹੁੰਚੋ। ਬਹੁਤ ਵੱਡੇ ਵੱਡੇ ਸੰਤ ਤੇ ਮਹਾਂਪੁਰਖ ਇਸ ਸਮਾਗਮ ਦੇ ਵਿੱਚ ਆਪਣੇ ਕੀਮਤੀ ਵਿਚਾਰ ਦੇਣ ਲਈ ਪਹੁੰਚ ਰਹੇ ਆ। ਇਸ ਸਮਾਗਮ ਦੇ ਜੋ ਆਯੋਜਕ ਨੇ, ਜੋ ਪ੍ਰਬੰਧਕ ਨੇ, ਸਾਡੇ ਵੱਡੇ ਭਾਜੀ ਆਦਰਨੀਯ ਰਜਿੰਦਰ ਭਗਤ ਜੀ ਆਪਣੀ ਪੂਰੀ ਟੀਮ ਦੇ ਨਾਲ ਬਹੁਤ ਮਿਹਨਤ ਕਰ ਰਹੇ ਆ ਪਿਛਲੇ ਕਾਫੀ ਦਿਨਾਂ ਤੋਂ। ਸੋ ਅਸੀਂ ਸਾਰਿਆਂ ਨੇ ਪਹੁੰਚਣਾ, ਮੈਂ ਵੀ ਆ ਰਿਹਾ, ਤੁਸੀਂ ਵੀ ਸਾਰੇ ਪਹੁੰਚੋ 21 ਤਰੀਕ ਨੂੰ ਤੇ ਇਸ ਸਮਾਗਮ ਦੀ ਰੌਣਕ ਨੂੰ ਵਧਾਈਏ ਤੇ ਸੰਤਾਂ ਮਹਾਂਪੁਰਖਾਂ ਦੇ ਕੀਮਤੀ ਵਿਚਾਰ ਸੁਣ ਕੇ ਆਪਣਾ ਜੀਵਨ ਸਫਲ ਬਣਾਈਏ। ਧੰਨ ਕਬੀਰ, ਜੈ ਕਬੀਰ।